ਬੀਐਸਐਫ ਤੋਂ ਰਿਟਾਇਰ ਅਸ਼ਵਨੀ ਕੁਮਾਰ ਨਵਾਂ ਪਿੰਡ ਟੱਪਰੀਆਂ ਨੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਕਿ ਉਸ ਨੂੰ ਇਨਸਾਫ ਮਿਲੇ। ਉਸ ਦੀ ਉਂਗਲੀ ਲੜਾਈ ਦੇ ਵਿੱਚ ਵੱਢੀ ਗਈ ਹੈ, ਜਿਸ ਤਹਿਤ ਉਸ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਨੂੰ ਕਿਤੋਂ ਵੀ ਇਨਸਾਫ ਨਹੀਂ ਮਿਲ ਰਿਹਾ ਹੈ। ਉਹ ਪਿਛਲੇ ਚਾਰ ਮਹੀਨੇ ਤੋਂ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੈ। ਲਗਭਗ ਚੌਵੀ ਸਾਲ ਨੌਕਰੀ ਕਰਨੇ ਤੋਂ ਬਾਅਦ ਉਸ ਨੂੰ ਇਹ ਦਿਨ ਦੇਖਣ ਨੂੰ ਮਿਲੇ ਆ ਕਿ ਉਸ ਦੀ ਇੱਕ ਉਂਗਲੀ ਨਕਾ ਨਕਾਰਾ ਹੋ ਚੁੱਕੀ ਆ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ ਜੀ।
ਅਹ ਕਿਹੜਾ ਪਿੰਡ ਹੈ ਜੀ?
ਪਿੰਡ ਨਵਾਂ ਪਿੰਡ ਟੱਪਰੀਆਂ।
ਇਹ ਕੀ ਹੋਇਆ ਸੀ ਜਿਹੜੀ ਤੁਹਾਡੀ ਅਸੀਂ ਉਂਗਲੀ ਦੇਖ ਰਹੇ ਹਾਂ, ਇਹ ਕਿੱਦਾਂ ਹੋਇਆ?
ਭਾਜੀ, ਗੱਲ ਹੈਗੀ ਐਦਾਂ ਕਿ ਮੈਂ ਅਸ਼ਵਨੀ ਕੁਮਾਰ, ਮੈਂ ਚਾਰ ਮਹੀਨੇ ਪਹਿਲੇ ਮੈਂ ਬਾਰਡਰ ਸਿਕਿਉਰਿਟੀ ਫੋਰਸ ਵਿੱਚੋਂ ਬੀਆਰਐਸ ਆ, ਮਤਲਬ ਰਿਟਾਇਰਮੈਂਟ ਆਇਆ ਮੈਂ। ਸਾਡਾ ਗੁਆਂਢੀਆਂ ਦੇ ਨਾਲ ਇੱਕ ਜਗ੍ਹਾ ਨੂੰ ਲੈ ਕੇ ਮਤਲਬ ਦੋ ਢਾਈ ਸਾਲ ਤੋਂ ਜਗ੍ਹਾ ਦਾ ਜਿਹੜੀ ਰਜਿਸਟਰੀ ਹੈ, ਬਿਆਨਾ ਸਾਡੇ ਨਾਲ, ਰਜਿਸਟਰੀ ਹਜੇ ਹੋਈ ਨਹੀਂ ਹੈਗੀ, ਤੇ ਉਹ ਉਸ ਜਗ੍ਹਾ ਤੇ ਬਾਰ-ਬਾਰ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਜਗ੍ਹਾ ਤੇ ਪਹਿਲਾਂ ਕੋਈ ਵੀ ਮਤਲਬ ਮੁਸ਼ਤਰਕਾ ਖਾਤਾ, ਕੋਈ ਵੀ ਰਸਤਾ ਨਹੀਂ ਸੀ ਪਹਿਲੇ। ਇਹਨਾਂ ਨੇ ਜ਼ਬਰਦਸਤੀ ਮਤਲਬ ਸਰਕਾਰ ਦਾ ਦਬਾਅ ਪਾ ਕੇ ਉਹਦੇ ਵਿੱਚੋਂ ਰਸਤਾ, ਉਹ ਵੀ ਗੱਲ ਅਸੀਂ ਮੰਨ ਕੇ ਚਲੋ ਕੋਈ ਗੱਲ ਨਹੀਂ, ਹਨਾ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਜਦ ਤੱਕ ਤੁਸੀਂ ਰਜਿਸਟਰੀ ਨਹੀਂ ਹੁੰਦੀ, ਤੁਸੀਂ ਜਗ੍ਹਾ ਨੂੰ ਨਾ ਵਰਤੋ, ਤੇ ਜੇ ਤੁਸੀਂ ਜਗ੍ਹਾ ਵਰਤਣੀ ਤਾਂ ਸਾਡੇ ਪੈਸੇ ਦੇ ਦਿਓ। ਨਾ ਤਾਂ ਉਹ ਪੈਸੇ ਦੇ ਰਹੇ ਆ ਤੇ ਨਾ ਉਹ ਰਜਿਸਟਰੀ ਦੇ ਪ- ਵਾਲੇ ਪਾਸੇ ਨੂੰ ਜਾ ਰਹੇ ਆ। ਉਨੱਤੀ ਮਾਰਚ ਦੀ ਗੱਲ ਹੈ, ਮੇਰੀ ਕਿਸੇ ਗੱਲ ਨੂੰ ਲੈ ਕੇ ਮੇਰੀ ਉਹਦੇ ਨਾਲ ਹੱਥੋਂ ਪਾਈ ਹੋਈ, ਦੋ ਚਾਰ ਉਹਨੇ ਮੇਰੇ ਮਾਰੀਆਂ, ਦੋ ਚਾਰ ਮੈਂ ਉਹਦੇ ਮਾਰੀਆਂ, ਠੀਕ ਹੈ ਜੀ। ਉਹ ਤੇ ਬਾਅਦ ਉਹਨੇ ਤੁਰੰਤ ਉਹਨਾਂ ਨੇ ਪੂਰੇ ਗੈਂਗ ਇਕੱਠਾ ਕਰਕੇ, ਜਦ ਕਿ ਮੇਰੇ ਭਰਾ ਚੰਦਰ ਸ਼ੇਖਰ, ਪਰਸ਼ੋਤਮ ਲਾਲ ਦਾ ਜਦ ਕਿ ਇਹਦੇ ਵਿੱਚ ਕੋਈ ਰੋਲ ਹੀ ਹੈ ਨਹੀਂ, ਲੜਾਈ ਮੇਰੇ ਨਾਲ ਹੋਈ ਸੀਗੀ। ਇਹਨਾਂ ਨੇ ਤੇਈ ਚੌਵੀ ਦਾ ਮੇਰੇ ਤੇ ਪਰਚਾ ਕਰਵਾਇਆ। ਪਰਚ ਉਹਦੇ ਉਸ ਲੜਾਈ ਤੋਂ ਇੱਕ ਘੰਟੇ ਬਾਅਦ ਇਹਨਾਂ ਨੇ, ਮੈਂ ਕਿਸੇ ਆਪਣੇ ਪਰਸਨਲ ਕੰਮ ਲਈ ਬਲਾਚੌਰ ਜਾ ਰਿਹਾ ਸੀ, ਇਹਨਾਂ ਨੇ ਰਸਤੇ 'ਚ ਘੇਰ ਕੇ ਮੇਰੀ ਮੇਰਾ ਹੱਥ ਤੇ, ਜਿਹਦੇ 'ਚ ਮੈਂ ਤਿੰਨ ਚੌਂ ਬੰਦਿਆਂ ਨੂੰ ਚੰਗੀ ਤਰ੍ਹਾਂ ਜਾਣਦਾ, ਬਾਕੀ ਮੈਨੂੰ ਤੋਂ ਪਛਾਣੇ ਨਹੀਂ ਗਏ ਹੈਗੇ, ਤੇ ਤਿੰਨ ਚਾਰ ਜਣੇ ਹੋਰ ਸੀਗੇ, ਇਹਨਾਂ ਨੇ ਤਲਵਾਰਾਂ ਦੇ ਡੰਡਿਆਂ ਨਾਲ ਮੇਰੇ ਤੇ ਵਾਰ ਕੀਤਾ ਤੇ ਮੈਂ ਘੰਟਾ ਡੇਢ ਘੰਟਾ ਤੜਫਦਾ ਰਿਹਾ। ਉਹ ਤੋਂ ਬਾਅਦ ਮੈਂ ਜਾ ਕੇ ਕਿਤੇ ਹਸਪਤਾਲ 'ਚ ਵੀ ਮੈਂ ਜਦੋਂ ਐਡਮਿਟ ਹੋਣ ਗਿਆ ਤਾਂ ਵੀ ਇਹਨਾਂ ਦੇ ਪੱਚੀ ਤੀਹ ਬੰਦੇ ਹਸਪਤਾਲ ਦੇ ਬਾਹਰ ਘੁੰਮਦੇ ਸੀ, ਇਹਨਾਂ ਨੇ ਮੈਨੂੰ ਐਡਮਿਟ ਵੀ ਨਹੀਂ ਹੋਣ ਦਿੱਤਾ ਹੈਗਾ। ਐਡਮਿਟ ਹੋਣ ਤੋਂ ਬ- ਮੁੜ ਕੇ ਜਦ ਮੈਂ ਐਡਮਿਟ ਹੋ ਗਿਆ, ਮੇਰੇ ਆਈਓ ਆ ਕੇ ਸਵੇਰ ਨੂੰ ਬਿਆਨ ਲੈਂਦਾ, ਤੇ ਮੁੜ ਕੇ ਬਿਆਨ ਲੈਣ ਤੋਂ ਜਦ ਮੈਂ ਤਾਂ ਮੈਨੂੰ ਤਾਂ ਪੂਰੀ ਹੋਸ਼ ਵੀ ਹੈ ਨਹੀਂ ਸੀਗੀ। ਅਗਲੇ ਦਿਨ ਮੈਨੂੰ ਪੀਜੀਆਈ ਨੂੰ ਮਾਰਕ ਕਰ ਦਿੱਤਾ ਜਾਂਦਾ ਕਿ ਤੁਸੀਂ ਪੀਜੀਆਈ ਜਾਓ, ਇੱਥੇ ਸਾਡੇ ਕੋਲ ਇਹਦਾ ਇਲਾਜ ਹੈ ਨਹੀਂ। ਪੀਜੀਆਈ ਤੋਂ ਮੈਂ ਚਾਰ ਮਹੀਨੇ ਤੋਂ ਮੈਂ ਅੰਡਰ ਟ੍ਰੀਟਮੈਂਟ ਆ ਭਾਜੀ। ਹਜੇ ਵੀ ਮੇਰੇ ਹੱਥ ਦਾ, ਮੈਨੂੰ ਹਜੇ ਵੀ ਬੁੱਧਵਾਰ ਦੀ ਡੇਟ ਦਿੱਤੀ ਵੀ ਉਹਨਾਂ ਨੇ ਦੁਬਾਰਾ ਕਿ ਤੁਸੀਂ ਇਹ ਭਾਜੀ, ਇਹ ਮਤਲਬ ਨੱਬੇ ਪਰਸੈਂਟ ਵੱਢ ਹੋ ਗਈ ਸੀਗੀ।
ਇਹ ਉਂਗਲੀ ਬਿਲਕੁਲ ਵੱਢ ਹੋ ਗਈ ਸੀ ਤੁਹਾਡੀ? ਅੱਛਾ ਜੀ।
ਹਾਂ।
ਇਹ ਫਿਰ ਕਿੱਦਾਂ ਜਾਣੀ ਕਿ ਇਹਨੂੰ ਕਿੱਦਾਂ ਸੰਭਾਲਿਆ ਅਹ ਜਿੱਦਾਂ ਤੁਸੀਂ?
ਇਹਨਾਂ ਨੇ ਬਲਾਚੌਰ ਹਸਪੀਟਲ ਵਾਲਿਆਂ ਨੇ ਫਸਟ ਏਡ ਦਿੱਤੀ ਹੈ ਇਹਨੂੰ, ਫਸਟ ਏਡ ਦੇ ਕੇ ਇਹਨੂੰ ਬੰਨਤਾ ਇਹਨਾਂ ਨੇ।
ਬਲਾਚੌਰ ਹਸਪੀਟਲ ਵਾਲੇ ਔਨ the spot ਸਾਨੂੰ ਜੀ ਉੱਥੋਂ ਭੇਜ ਦਿੰਦੇ ਨਾ, ਪਤਾ ਸੀ ਉਹਨਾਂ ਨੂੰ ਸਾਰੇ।
ਹਾਂ।
ਜੇ ਟਾਈਮ ਸਿਰ ਭੇਜ ਭੇਜ ਦਿੰਦੇ ਤਾਂ ਬਚਾਅ ਹੋ ਸਕਦਾ।
ਹਾਂ।
ਇਹ ਉਂਗਲ ਵੱਜ ਜਾਣੀ ਸੀ।
ਹਾਂ।
ਇਹ ਉਂਗਲ ਕਿੱਥੇ ਰੱਖੀ ਸੀ ਤੁਹਾਡੀ?
ਪੇਟ 'ਚ ਜੀ।
ਇਹ ਤਾਂ- ਇਹ ਤਾਂ ਉਂਗਲ ਜਦੋਂ ਬਾਅਦ ਤੇ ਟ੍ਰੀਟਮੈਂਟ ਤੋਂ ਬਾਅਦ ਇਹਦੇ ਪੰਜ ਸਰਜਰੀਆਂ ਹੋਈਆਂ।
ਇਹ ਇਹਦੇ ਵਿੱਚ ਰੱਖੀ ਸੀ?
ਇਹ ਡੇਢ ਮਹੀਨਿਆਂ ਦੇ ਕਰੀਬ ਮੇਰੀ ਉਂਗਲੀ ਮੇਰੇ ਪੇਟ 'ਚ ਰਹੀ ਇੱਥੇ।
ਇੱਕ ਮਹੀਨਾ, ਇੱਕ ਪੇਟ ਚ ਰਹੀ ਹੈ।
ਪੇਟ 'ਚ।
ਹਾਂ,
ਡੇਢ ਮਹੀਨਾ ਏਦਾਂ ਹੀ ਐਂ ਕਿੱਡੀ ਸਜ਼ਾ
ਤੇ ਭਾਜੀ ਜਿਹੜੀ ਸਾਡੇ ਤੋਂ ਫਿਰ ਮੈਂ ਤੋਂ ਕੇਸ ਦਾ ਆਈਓ ਤਿੰਨ ਵਾਰ ਮੈਂ ਤੋਂ ਪੀਜੀਆਈ ਤੋਂ ਬਿਆਨ ਲੈ ਕੇ ਆਂਦਾ, ਤੇ ਫਿਰ ਉਹ ਆਪਣੀ ਮਰਜ਼ੀ ਨਾਲ ਕਹਿੰਦਾ ਨਹੀਂ ਯਾਰ ਇਹਦਾ ਨਾਂ ਐਂ ਕਰਦੇ, ਮੈਨੂੰ ਪੂਰੀ ਹੋਸ਼ ਵੀ ਹੈ ਨਹੀਂ, ਇਹਦਾ ਨਾਲ ਐਂ ਸਾਨੂੰ ਫਿਰ ਪਰਚਾ ਤੇਰਾ ਵੱਡਾ ਬਟ ਕੋਈ ਨਹੀਂ ਹੋ ਜਾਊਗਾ, ਪਰ ਸੇਵਾ ਪਾਣੀ ਕਰਨੀ ਪੈਣੀ। ਕਹਿੰਦਾ ਮੈਨੂੰ, ਕਹਿੰਦਾ ਇੱਕ ਫੌਜੀ ਆਦਮੀ ਨੂੰ, ਇੱਕ ਇੱਕ ਸੋਲਜਰ ਨੂੰ ਇਹ ਗੱਲ ਕਹਿ ਰਿਹਾ
ਆਈਓ ਦਾ ਕੀ ਨਾਂ ਸੀਗਾ?
ਨਾ ਮੈਨੂੰ ਭਾਜੀ ਕਮਲਜੀਤ ਆਈਓ ਮੈਨੂੰ ਇੰਨੀ ਗੱਲ ਕਹਿ ਰਿਹਾ ਕਿ ਸੇਵਾ ਪਾਣੀ ਕਰਨੀ ਪੈਣੀ ਭਾਜੀ।
ਕਮਲਜੀਤ, ਕਮਲਜੀਤ, ਕਮਲਜੀਤ
ਕਿੰਨੇ ਪੈਸੇ ਦਿੱਤੇ ਉਹਨਾਂ ਨੂੰ?
ਉਹਨੂੰ ਪੰਜ ਹਜ਼ਾਰ ਰੁਪਇਆ ਦਿੱਤਾ ਉਹਨੇ, ਦਸ ਹਜ਼ਾਰ ਮੰਗਿਆ, ਪੰਜ ਹਜ਼ਾਰ ਦਿੱਤਾ।
ਸੇਵਾ ਪਾਣੀ ਤੁਹਾਡੇ ਕੋਲ ਜਾਣੀ ਕਿ ਇੱਕ ਤੁਸੀਂ ਦੇ ਤੁਸੀਂ ਇੰਨਾ ਚਿਰ, ਕਿੰਨਾ ਚਿਰ ਡਿਊਟੀ ਕਰਕੇ ਆਏ ਹੋ ਫੌਜ ਵਿੱਚ?
ਹਾਂ, ਪੰਜ ਹਜ਼ਾਰ ਲੈ ਕੇ ਗਿਆ ਉਹ ਜੇ ਉਹ। ਹੈਂ, ਮੈਂ ਭਾਜੀ ਚੌਵੀ ਸਾਲ ਡਿਊਟੀ ਕਰਕੇ ਆਇਆ।
ਚੌਵੀ ਸਾਲ ਫੌਜ ਦੇ ਵਿੱਚ ਇਮਾਨਦਾਰੀ ਦੀ ਡਿਊਟੀ ਕਰਨੇ ਤੋਂ ਬਾਅਦ ਤੇ ਇੱਥੇ ਆ ਕੇ ਤੁਹਾਨੂੰ ਇਦਾਂ ਦੇ ਜਿਸਲੇ ਸੀਨ ਦੇਖੇ ਆ ਤਾਂ ਕਿੱਦਾਂ
ਮੈਂ ਕਹਿੰਦਾ ਭਾਜੀ ਇੱਥੇ ਇੰਨਾ ਬੁਰਾ,
ਸੱਟ ਵੀ ਤੁਹਾਡੇ ਖੁਦ ਲੱਗੀ ਹੈ ਤੇ ਪੈਸੇ ਵੀ ਤੁਸੀਂ ਖੁਦ ਲਏ।
ਪੈਸੇ ਵੀ ਅਸੀਂ ਦੇ ਰਹੇ ਹਾਂ, ਸੱਟ ਵੀ ਅਸੀਂ ਖਾਧੀ, ਜਗ੍ਹਾ ਵੀ ਸਾਡੀ, ਬਿਨਾਂ ਇੱਕ ਪਾਰਟੀ ਦੇ।
ਬੰਦਾ।
ਤੁਸੀਂ ਠੀਕ ਹੈ ਦੋਨਾਂ ਪਾਰਟੀਆਂ ਦੀ ਸੁਣੋ ਤਾਂ ਸਹੀ, ਇਹ ਥੋੜੀ ਕਿ ਜੇ ਤੁਹਾਡਾ ਕੋਈ ਖਾਸ ਹੈ ਤੁਸੀਂ ਉਹਦੀ ਹੀ ਸੁਣੋਗੇ, ਦੂਸਰੇ ਦੀ ਤੁਸੀਂ ਸੁਣੋਗੇ ਹੀ ਨਹੀਂ। ਇਹ ਤਾਂ ਇਹ ਤਾਂ ਸ਼ਰੇਆਮ ਧੱਕਾ ਭਾਜੀ। ਇੱਕ ਪਾਸੇ ਸਰਕਾਰ ਢੰਡੋਰਾ ਪਿੱਟ ਰਹੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜੋ, ਤੁਸੀਂ ਇਹ ਨਾ ਕਰੋ, ਦੂਜਾ ਇੱਥੇ ਰਹੂੰਗਾ ਕੌਣ ਜੇ ਇਹ ਇਹ ਹਾਲਾਤ ਰਹੇ ਪੰਜਾਬ ਦੇ।
ਸਭ ਤੋਂ ਬੜੀ ਗੱਲ ਤੇ ਇਹ ਹੈ ਸਰ ਕਿ ਇੱਕ ਆਰਮੀ ਵਾਲਾ ਬੰਦਾ, ਫੌਜੀ ਬੰਦਾ ਜਿਹੜਾ ਸਤਾਈ ਸਾਲ ਨੌਕਰੀ, ਇਹਦੀ ਬਾਰਾਂ ਸਾਲ ਦੀ ਨੌਕਰੀ ਸ਼੍ਰੀਨਗਰ ਦੀ ਆ।
ਮੇਰੇ ਭਰਾ ਨੂੰ ਇਹ ਮੇਰੇ ਭਰਾ ਨੂੰ ਡੀਐਸਪੀ ਕਹਿੰਦਾ ਤੂੰ ਥਾਣੇ ਉੱਥੇ ਆ ਜਾ, ਦਫ਼ਤਰ ਆ ਜਾ।
ਸ਼੍ਰੀਨਗਰ
ਦਫ਼ਤਰ ਉਹ ਤੇ ਮੇਰੇ ਭਰਾ ਦੇ ਬੁਲਾਉਣ ਤੇ ਪਹਿਲਾਂ ਦੂਜੀ ਪਾਰਟੀ ਦੇ ਪੰਜ ਬੰਦੇ ਬਿਠਾ ਕੇ ਉਹਨਾਂ ਸਾਹਮਣੇ ਉਹਨੂੰ ਜਲੀਲ ਕਰਦਾ।
ਸੱਦ ਲਿਆ ਤੇ
ਇੱਕ ਤੇਤੀ ਸਾਲ ਦੀ ਨੌਕਰੀ ਹੋ ਗਈ ਪਰਸ਼ੋਤਮ ਲਾਲ ਦੀ, ਉਹਦਾ ਰਿਕਾਰਡ ਪਤਾ ਕਰ ਲਓ।
ਉਹਦਾ ਰਿਕਾਰਡ ਪਤਾ ਕਿੱਦਾਂ ਕੋਈ ਇਮਾਨਦਾਰ ਬੰਦਾ।
ਫਿਰ ਤੁਸੀਂ ਮੇਰੇ ਛੋਟੇ ਭਰਾ ਨੂੰ ਇੱਕ ਤੇਈ ਚੌਵੀ ਦੇ ਪਰਚੇ ਚੋਂ ਜਿੰਮ ਚੋਂ ਬੰਦੇ ਨੂੰ ਪਸੀਨੇ ਨਾਲ ਲੱਥੇ ਨੂੰ ਤੁਸੀਂ ਲੈ ਜਾਂਦੇ ਫੜ ਕੇ।
ਮੈਂ ਨੈਸ਼ਨਲ ਲੈਵਲ ਦਾ ਸਪੋਰਟਸਮੈਨ ਆ ਮੈਂ ਕਦੋਂ
ਇੱਕ ਸਪੋਰਟਸਮੈਨਾਂ ਦਾ ਪਰਿਵਾਰ ਹੈ, ਤਿੰਨ ਪੁਸ਼ਤਾਂ ਤੋਂ ਅਸੀਂ ਭਾਰਤ ਸਰਕਾਰ ਦੀ ਨੌਕਰੀ ਕਰ ਰਹੇ ਹਾਂ। ਸਾਡੇ ਨਾਲ ਏਦਾਂ ਕੁਝ ਹੋਊਗਾ ਤਾਂ ਮੈਂ ਗੱਲ ਸੁਣੋ ਮੇਰੀ ਗੱਲ ਏਦਾਂ ਜੀ, ਸਾਨੂੰ ਇੱਥੇ ਇਨਸਾਫ ਨਹੀਂ ਮਿਲੇਗਾ ਨਾ ਤਾਂ ਮੈਂ ਸਾਰੇ ਲੋਅਰ ਕੋਰਟ ਤੋਂ ਲੈ ਕੇ district court, high court, supreme court, ਮੈਂ ਰਾਸ਼ਟਰਪਤੀ ਤੱਕ ਵੀ ਜਾਊਂਗਾ। ਮੈਂ ਜ਼ਿਆਦਾ ਆਪਣਾ ਹੱਥ ਵਢਾ ਕੇ ਦੱਸ ਦੇਣ। ਉਹ ਕਹਿੰਦੇ ਇੱਕ ਡੀਐਸਪੀ ਕਹਿੰਦਾ ਕਹਿੰਦਾ ਆਪਣਾ ਹੱਥ ਆਪ ਤੂੰ ਵੱਢ ਕੇ ਦੱਸ ਦੇ ਆਪਣਾ ਹੱਥ, ਇਸ ਕੰਡੀਸ਼ਨ 'ਚ ਹੱਥ ਆਪ ਵੱਢ ਲੂਗਾ ਬੰਦਾ ਕੋਈ?
ਜਾਂ ਫਿਰ ਐਵੇਂ ਹੀ ਕਰ ਲਿਆ ਆਪ ਵੱਢਿਆ। ਕਹਿੰਦਾ ਕਹਿੰਦਾ ਵੀ ਤੁਸੀਂ ਆਪਣਾ ਹੱਥ ਆਪ ਵੱਢਿਆ, ਚਲੋ ਮੈਂ ਮੰਨ ਲਿਆ ਵੱਢ ਲਿਆ, ਤੁਸੀਂ ਵੀ ਆਪਣਾ ਵੱਢ ਲਓ।
ਫਿਰ ਵੀ ਸਾਡੇ ਰਿਸ਼ਤੇਦਾਰਾਂ ਫਿਰ ਵੀ ਰਿਸ਼ਤੇਦਾਰਾਂ ਨੇ ਕਹਿਤਾ ਵੀ ਗੁਆਂਢ ਗੁਆਂਢ ਮੱਥਾ ਕਲੇਸ਼ ਚੰਗਾ ਨਹੀਂ ਹੁੰਦਾ। ਮੈਂ ਕੁਛ ਨਹੀਂ, ਮੈਂ ਕੁਛ ਵੀ ਮੈਂ ਸਾਇਲੈਂਟ ਹੋ ਗਿਆ। ਮੈਂ ਕਿਹਾ ਸਾਲਾ ਜੀ ਨਹੀਂ, ਇਹ ਨਹੀਂ ਇਹਦੀ ਠੀਕ ਹੀ ਸੀਗੇ, ਵੱਢ ਹੋ ਗਈ, ਵੱਢ ਹੋ ਗਈ। ਇਹਨਾਂ ਨੇ ਤਿੰਨ ਵਾਰ ਫੈਸਲਾ ਰੱਖ ਕੇ ਮੁੜ ਕੇ ਜਾਣ ਬੁੱਝ ਕੇ ਖੱਜਲ ਕੀਤਾ ਸਾਨੂੰ।
ਚਾਰ ਪੁ- ਪੁਲਿਸ ਤਿ- ਤਿੰਨ ਚਾਰ ਵਾਰੀ ਪੁਲਿਸ ਆਈ ਆ। ਤੇਈ ਚੌਵੀ ਦੇ ਪਰਚੇ ਤੁਸੀਂ ਇਨਫੋਰਮ ਕਰ ਦਿਓ। ਮੈਨੂੰ ਜਿੰਮ ਚੋਂ ਚੱਕਿਆ ਜਾਂਦਾ ਜੀ ਸਾਢੇ ਅੱਠ ਨੌ ਵਜੇ, ਦਸ ਬੰਦੇ ਆਉਂਦੇ ਮੈਨੂੰ ਲੈਣ, ਜਿਵੇਂ ਗੈਂਗਸਟਰ ਨੂੰ ਲੈਣ ਆਉਂਦੇ। ਮੈਂ ਸਪੋਰਟਸਮੈਨ ਆ, ਮੇਰਾ ਨਾਂ ਸੀ, ਸਾਰੇ ਜਾਣਦੇ।
ਇੱਕ ਗੱਡੀ ਵੀ ਆਈ ਸੀ, ਸਤਨਾਮ ਸਿੰਘ ਜੀ ਐਸਆਈ ਸੀਗੇ, ਉਹ ਬਾਹਰੇ ਆਂਦੇ, ਆਪਣੀ ਸੈਲਫੀ ਤੇ ਫੋਟੋ ਖਿੱਚ ਕੇ ਲੈਂਦੇ ਆ, ਅੰਦਰ ਕੋਈ ਉਹਨਾਂ ਨੇ ਕੁੰਡਾ ਖੜਕਾਇਆ?
ਮੈਂ ਬੱਚੇ ਬਸ ਉਹ ਬਸ ਉਹ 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 ਘਰੇ ਆਏ ਸੀਗੇ, ਉਹ ਘਰੇ ਆਏ, ਕੋਈ ਕੁੰਡਾ ਨਹੀਂ ਖੜਕਾਇਆ, ਕੋਈ ਘੰਟੀ ਨਹੀਂ ਮਾਰੀ। ਜਿੱਦਾਂ ਕੋਈ ਚੋਰਾਂ ਦਾ ਜਾਂ ਕਿਸੇ ਗੈਂਗਸਟਰ ਦਾ ਜਾਂ ਕਿਸੇ ਤਸਕਰ ਦਾ ਘਰ ਹੁੰਦਾ, ਤੁਸੀਂ ਆਉਂਦੇ ਆ ਗੱਡੀ ਲੈ ਕੇ, ਕਦੇ ਤੁਸੀਂ ਰਾਤ ਨੂੰ ਅੱਠ ਵਜੇ ਆਉਂਦੇ ਗੱਡੀ ਲੈ ਕੇ। ਇਹ ਨਾਲੇ ਉਸ ਤੋਂ ਬਾਅਦ ਮੈਨੂੰ ਜਿੰਮ ਚੋਂ ਇਹਨਾਂ ਨੇ ਇਹਨਾਂ ਨੇ ਸੂਹ ਦਿੱਤੀ ਵੀ ਉੱਥੇ ਬੰਦਾ ਐਕਸਾਈ ਲਾਉਂਦਾ ਹੈ। ਚਲੋ ਠੀਕ ਹੈ, ਤੇਈ ਚੌਵੀ ਦਾ ਪਰਚਾ ਤੁਸੀਂ ਮੈਨੂੰ ਲਿਜਾਓ, ਲੈ ਕੇ ਜਾ ਕੇ ਮੈਨੂੰ ਮੇਰੇ ਤੋਂ ਜੋ ਸਾਈਨ ਕਰਾਉਣਾ ਜਾਂ ਮੇਰੇ ਪਿੰਡ ਦੱਸੋ, ਮੇਰੇ ਪੰਚ ਸਰਪੰਚ ਨੂੰ ਦੱਸੋ, ਮੇਰੀ ਫੈਮਿਲੀ ਨੂੰ ਦੱਸੋ। ਮੈਂ ਇਹਨਾਂ ਨੂੰ ਦਸ ਵਾਰੀ ਕਿਹਾ, ਮੇਰਾ ਫੋਨ ਇਹਨਾਂ ਨੇ ਲੈ ਕੇ ਫਲੈਟ ਕਰ ਲਿਆ। ਉਹ ਮੈਂ ਕਿਹਾ ਮੇਰੇ ਫੋਨ ਮੈਨੂੰ ਦੱਸਤਾ, ਕਹਿੰਦਾ ਹਾਂ ਹਾਂ ਦੱਸਤਾ ਦੱਸਤਾ, ਕੋਈ ਦੱਸਦਾ। ਚਾਰ ਵਜੇ ਤੱਕ ਕਿਸੇ ਨੂੰ ਪਤਾ ਨਹੀਂ। ਫਿਰ ਤਾਂ ਜਦੋਂ ਮੇਰਾ ਸਾਧਨ ਦੇਖਿਆ ਨਾ, ਕਿਸੇ ਜਿਮ ਵਾਲੇ ਮੁੰਡੇ ਨੇ ਇਹਨਾਂ ਨੂੰ ਕਾਲ ਕੀਤੀ, ਇਹ ਪੀਜੀਆਈ ਸੀ।
ਭਾਜੀ ਫਿਰ ਉਹ ਗੱਲ ਪਤਾ ਕੀ ਹੈ ਸਰ, ਤੁਸੀਂ ਇੱਕ ਇੱਕ ਮੁਲਾਜ਼ਮ ਦੇ ਘਰ ਆ ਕੇ ਤੁਸੀਂ ਕਿੱਦਾਂ ਐਸਐਚਓ ਕਹਿ ਸਕਦਾ ਕਿ ਤੁਹਾਨੂੰ ਨੌਕਰੀ ਕਰਨੀ ਸਿਖਾ ਦਾਂਗੇ? ਤੂੰ ਕੌਣ ਹੈ ਬਈ ਨੌਕਰੀ ਦੇਣ ਵਾਲਾ ਤੇ ਤੂੰ ਕੌਣ ਹੈ ਨੌਕਰੀ ਲੈਣ ਵਾਲਾ?
ਪਿੱਛੇ ਹੱਥ ਜਦ ਅਸੀਂ ਫਿਰ ਸਮਝੌਤੇ ਨੂੰ ਸਰ ਨਾ ਹੱਥ ਕੱਟਣ ਤੋਂ ਬਾਅਦ ਵੀ ਤੁਸੀਂ ਯਕੀਨ ਮੰਨਿਓ, ਅਸੀਂ ਹਰੇਕ ਬੰਦੇ ਦਾ ਜ਼ੋਰ ਲਾਇਆ ਵੀ ਚੱਲ ਸਾਡਾ ਸਮਝੌਤਾ ਕਰਾ ਦਿਓ, ਵੀ ਕੋਈ ਵੀ ਵੀ ਗੇਟ ਨਾਲ ਗੇਟ ਹੈ, ਵੀ ਕੋਈ ਗੱਲ ਨਹੀਂ।
ਅਸੀਂ ਅਸੀਂ ਲੱਫ ਕੇ ਦੇਖਿਆ, ਬਟ ਇਹ ਹੁਣ ਜਦ ਸਿਰਾ ਹੋ ਗਿਆ ਭਾਜੀ।
ਸਾਨੂੰ ਇੰਨਾ ਧਮਕਾਇਆ ਗਿਆ, ਸਾਨੂੰ ਰਾਤ ਨੂੰ ਪੁਲਿਸ, ਰਸਤਿਆਂ 'ਚ ਪੁਲਿਸ,
ਜਦ ਜਦੋਂ ਅਸੀਂ ਉਹ ਜਗ੍ਹਾ ਲਈ ਸੀਗੀ ਨਾ, ਉਹ ਤੋਂ ਬਾਅਦ ਇਹਨਾਂ ਨੇ ਸਟੇ ਲੈ ਕੇ
ਕਿੱਡੀ
ਯਾਨੀ ਕਿ ਪੁਲਿਸ ਦਾ ਦਬਾਅ ਥੋੜ੍ਹੇ ਜਿਹਾ ਜ਼ਿਆਦਾ ਹੈ।
ਜ਼ਿਆਦੇ ਜੀ ਜ਼ਿਆਦੇ ਸਰਕਾਰ ਦਾ ਹੀ ਹੈ ਜੀ।
ਭਾਜੀ ਇਹ ਸਿਰਫ ਸਰਕਾਰ ਦਾ ਤੇ ਹਾਂ
ਜਿਸ ਦਿਨ ਪਹਿਲੇ ਦਿਨ ਪਰਚਾ ਹੋਇਆ, ਉਸ ਦਿਨ ਪ੍ਰੇਮ ਲਾਲ ਸੀਗਾ ਏਐਸਆਈ, ਤੁਸੀਂ ਜਾਣਦੇ ਹੋ ਉਹਨਾਂ ਨੂੰ?
ਹਾਂਜੀ, ਸਾਡੀ ਸੁਣਵਾਈ ਸਰ ਹੋਈ, ਸਾਡੀ ਕਿਸੇ ਨੇ ਸੁਣੀ ਨਹੀਂ, ਸੁਣੀ ਨਹੀਂ, ਕਲੋਜ਼ ਹੀ ਕਰਤੀ।
ਸਾਡੀ ਸੁਣੀ ਨਹੀਂ ਭਾਜੀ, ਸਾਡੇ ਵਾਲੀ ਫਾਈਲ ਇਹਨਾਂ ਨੇ ਕਲੋਜ਼ ਕਰਤੀ।
ਚਾਰ ਵਾਰੀ ਬਿਆਨ ਹੋਏ, ਚਾਰ ਵਾਰੀ।
ਸਾਡੇ
ਨਹੀਂ, ਆ ਇੰਨਾ ਕੁਝ ਵੱਢ ਹੋਣ ਤੋਂ ਬਾਅਦ ਵੀ
ਸਾਡੀ ਭਾਜੀ ਕੋਈ ਕਹਿੰਦੇ ਆਪ ਵੱਢਿਆ।
ਕਹਿੰਦੇ ਆਪ ਵੱਢਿਆ ਜੀ।
ਮੇਰੀ ਮਿਸਿਸ ਤੇ ਮੇਰੀ ਬੇਟੀ ਜਾ ਕੇ ਐਸਐਸਪੀ ਸਾਹਿਬ ਦੇ
ਐਸਐਸਪੀ ਦੇ।
ਨਹੀਂ, ਜਿਹੜੇ ਲੋਕ ਵੱਢ ਕੇ
ਤਿੰਨ ਦਿਨ ਪਹਿਲਾਂ,
ਹਾਂ,
ਉੱਥੇ ਆ ਜਾਂਦੇ ਆ, ਉਹਨਾਂ ਦਾ ਕੋਈ ਪ੍ਰੂਫ ਆ?
ਹੁਣ ਕੱਲ ਨੂੰ ਭਾਜੀ ਮੇਰਾ ਮੇਰਾ ਪਹਿਲਾਂ ਮੇਰੀ ਵਾਈਫ ਤੇ ਮੇਰੀ ਬੇਟੀ ਐਸਐਸਪੀ ਸਾਹਿਬ ਦੇ ਜਾ ਕੇ ਦਰਖਾਸਤ ਦਿੰਦੇ ਹੈਗੇ ਕਿ ਵੀ ਸਾਡੇ ਨਾਲ ਧੱਕਾ ਹੋਇਆ, ਲੇਕਿਨ ਹਜੇ ਤੱਕ ਸਾਨੂੰ ਕੋਈ ਉਹਦਾ ਉਹ ਨਹੀਂ ਆਇਆ।
ਮੈਂ ਆਪ ਗਿਆ ਨਾ ਆ ਕੋਈ ਕੋਈ ਮੈਸੇਜ ਨਹੀਂ ਕੋਈ।
ਉਹਨਾਂ ਨੇ ਸ਼ਾਇਦ, ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਸ਼ਾਇਦ ਇਨਕੁਆਰੀ ਡੀਐਸਪੀ ਬਲਾਚੌਰ ਨੂੰ ਮਾਰਕ ਕੀਤੀ, ਬਟ ਮੈਨੂੰ ਇਸ ਡੀਐਸਪੀ ਬਲਾਚੌਰ ਤੇ ਮੈਨੂੰ ਕੋਈ ਯਕੀਨ ਨਹੀਂ ਹੈਗਾ।
ਇੱਥੇ ਕੁਝ ਨਹੀਂ ਹੋਣਾ ਜੀ, ਹੋਣਾ ਹੀ ਨਹੀਂ ਇੱਥੇ ਕੁਝ ਨਹੀਂ ਹੋਣਾ।
ਹਾਂ, ਇਹਨੇ ਕੁਛ ਨਹੀਂ, ਨੇਰ ਖਾਤਾ ਇੱਥੇ।
ਹਨੇਰ ਖਾਤਾ ਹੈ, ਹਨੇਰ ਖਾਤਾ ਹੋਇਆ ਪਿਆ ਸਾਨੂੰ।
ਤੁਸੀਂ ਹੁਣ ਐਸਐਸਪੀ ਤੋਂ ਕੀ ਮੰਗ ਕਰਦੇ ਆ?
ਅਸੀਂ ਅਸੀਂ ਇਹ ਮੰਗ ਕਰਦੇ ਹਾਂ ਕਿ ਮੇਰੇ ਭਰਾ ਮੇਰੇ ਭਰਾਵਾਂ ਦੇ ਜੋ ਨਜਾਇਜ਼ ਤੇਈ ਚੌਵੀ ਚ ਵੀ ਨਜਾਇਜ਼ ਹੈ, ਸਾਡੇ ਕੋਲ ਵੀਡੀਓ ਕਲਿੱਪ ਹੈ, ਸਾਡੇ ਕੋਲ ਪ੍ਰੂਫ ਹੈ, ਵੀਡੀਓ ਕਲਿੱਪ ਸਭ ਪੂਰੀ ਉਹਨਾਂ ਕੋਲ ਤਾਂ ਨਹੀਂ ਹੈ, ਸਾਡੇ ਕੋਲ ਪੂਰੀ ਉਸ ਉਹ ਹਾਂ ਉਹ ਕਿੱਥੇ ਕੱਢੋ ਲੜਾਈ ਹੋਈ ਸੀ ਨਾ, ਜਿਸ ਲੜਾਈ ਦੇ ਬੇਸ ਤੇ ਇਹਨਾਂ ਨੇ ਸਾਡੇ ਤੇ ਤੇਈ ਚੌਵੀ ਦਾ ਪਰਚਾ ਕਰਾਇਆ, ਉਹ ਤੁਸੀਂ ਇਹ ਲੜਾਈ ਇਹਦੇ ਚ ਤੁਸੀਂ ਇਸ ਇਹਦੇ ਚ ਤੁਸੀਂ ਲਾਈਵ ਵੀਡੀਓ ਦੇਖ ਸਕਦੇ ਹੋ।
ਪ੍ਰੂਫ ਹੈ ਸਾਡੇ ਕੋਲੇ, ਤੁਸੀਂ ਵੀ ਫੋਟੋ ਦੇਖੋ ਸਰ। ਉਹਨਾਂ ਕੋਲ ਕੁਝ ਨਹੀਂ, ਸਾਡੇ ਕੋਲ ਸਾਰਾ ਕੁਝ। ਐਨੀ ਕੁ ਲੜਾਈ ਹੈ, ਮੁਲਾਜ਼ਮ ਛੁਡਾਉਂਦਾ ਹੈ, ਮੈਂ ਹੈ ਹੀ ਨਹੀਂ ਮੌਕੇ ਤੇ, ਦਸ ਮਿੰਟ ਬਾਅਦ ਆਇਆ ਮੈਂ।
ਮੁਲਾਜ਼ਮ ਭਰਾ ਮੇਰਾ ਹੈ, ਵੀਹ ਸੈਕਿੰਡ ਦੀ ਲੜਾਈ ਚ ਇਹਨਾਂ ਨੇ ਸਾਡੇ ਤੇਈ ਚੌਵੀ ਜਿਹੜੀ ਮੈਨੂੰ ਬਾਅਦ ਤੇ ਜਿਹੜਾ ਇਹਨਾਂ ਨੇ ਟੌਰਚਰ ਕੀਤਾ ਜਾਂ ਮੇਰੇ ਤੇ ਹਮਲਾ ਕੀਤਾ, ਉਹਦਾ ਤਾਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਉਹਦੇ ਚ ਉਹਦੀ ਮਾਤਾ ਵੀ ਹੈ, ਉਹਦੀ ਘਰ ਵਾਲੀ ਵੀ ਹੈ, ਉਹ ਸਾਰੇ ਕਾਰਵਾਈ ਕਰਦੇ ਪਏ।
ਤੇ ਉਹਦੀ ਘਰ ਵਾਲੀ ਉਹਦੀ।